150 ਸਾਲ ਪਹਿਲਾਂ ਅੰਗਰੇਜ਼ਾਂ ਨੇ ਇਹ ਬਾਥਰੂਮ ਬਣਾਇਆ ਸੀ ਤੇ ਅੱਜ ਵੀ ਟੂਟੀਆਂ ਦੀ ਫਿਟਿੰਗ ਉਵੇਂ ਆ ਤੇ ਖੁੱਲਾ ਡੁੱਲਾ ਕਿੰਨਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਕੋਠੀ ਵਿੱਚ ਪਹੁੰਚੇ ਹਾਂ ਜਿਹੜੀ ਤਕਰੀਬਨ 150 ਸਾਲ ਪਹਿਲਾਂ ਅੰਗਰੇਜ਼ਾਂ ਨੇ ਬਣਾਈ ਸੀ ਤੇ ਪਿੰਡ ਵਾਲੇ ਕਹਿੰਦੇ ਵੀ ਇਸ ਕੋਠੀ ਵਿੱਚ ਸ਼ਹੀਦ udham singh ਦਾ ਜਿਹੜਾ ਜਨਮ ਹੋਇਆ ਸੀ। ਕਹਿੰਦੇ ਲੋਕ ਉਸ ਵੇਲੇ ਸਹੀ ਨਹੀਂ ਦੱਸਦੇ ਸੀ ਵੀ udham singh ਕਿਹੜੇ ਪਿੰਡ ਦਾ, ਕਿਉਂਕਿ ਉਦੋਂ ਪੁਲਿਸ ਜਿਹੜੀ ਫੜ ਕੇ ਲੈ ਜਾਂਦੀ ਸੀ। ਆਪਾਂ ਕਹਿੰਦੇ ਆ ਵੀ ਸ਼ਹੀਦ udham singh ਜਿਹੜਾ ਸੁਨਾਮ ਦਾ ਸੀਗਾ, ਪਰ ਦੋਸਤੋ ਇਸ ਪਿੰਡ ਵਾਲੇ ਕਹਿੰਦੇ ਆ ਵੀ ਜਿਹੜਾ udham singh ਸੀ ਉਹ ਸਾਡੇ ਪਿੰਡ ਦਾ ਸੀਗਾ। ਇਹ ਪਿੰਡ ਹੈ ਜੀ ਨੀਲੋਵਾਲ, ਬਿਲਕੁਲ ਸੁਨਾਮ ਦੇ ਜਿਹੜਾ ਨੇੜੇ ਪੈਂਦਾ ਹੈ। ਇੱਥੇ ਇੱਕ ਨਹਿਰ ਵੀ ਵਗਦੀ ਹੈ, ਕਹਿੰਦੇ ਜਿੱਥੇ udham singh ਦਾ ਪਿਤਾ ਜਿਹੜਾ ਕਹਿੰਦਾ ਨੌਕਰੀ ਕਰਦਾ ਸੀ ਤੇ ਕੁਝ ਲੋਕ ਕਹਿੰਦੇ ਆ ਵੀ ਉਹ ਰੇਲਵੇ ਦੇ ਵਿੱਚ ਸੀਗਾ। ਤਾਂ ਦੋਸਤੋ ਆਹ ਦੇਖੋ, ਹਵੇਲੀ ਬਹੁਤ ਜ਼ਿਆਦਾ ਖੰਡਰ ਬਣ ਗਈ ਇੱਕ ਤਰ੍ਹਾਂ ਦੀ। ਇਹ ਅੰਗਰੇਜ਼ਾਂ ਦੀ ਬਣਾਈ ਹਵੇਲੀ ਹੈ ਤੇ ਗਾਡਰਾਂ ਨੂੰ ਜਰ ਜ਼ਰੂਰ ਲੱਗ ਗਈ, ਪਰ ਅੱਜ ਵੀ ਜਿਹੜੇ 150 200 ਸਾਲ ਪੁਰਾਣੇ ਗਾਡਰ ਉਸੇ ਤਰ੍ਹਾਂ ਮੌਜੂਦ ਨੇ। ਆਹ ਦੇਖੋ, ਇਹ ਇੱਕ ਵੱਡਾ ਹਾਲ ਕਹਿ ਦਈਏ ਵੀ ਉਸ ਵੇਲੇ ਜਿਹੜਾ ਇੱਕ ਵੱਡਾ ਹਾਲ ਹੁੰਦਾ ਸੀਗਾ ਤੇ ਹੁਣ ਤਾਂ ਜਿਹੜਾ ਸਾਰਾ ਡਿੱਗ ਗਿਆ। ਉਹ ਜਿਹੜੇ ਬਨੇਰੇ ਦੇਖੋ ਬੰਨੇ ਹੋਏ ਨੇ, ਅੱਜ ਵੀ ਉਸੇ ਤਰ੍ਹਾਂ ਖੜੇ ਨੇ। ਉੱਪਰ ਤਾਂ ਜਿਹੜੀਆਂ ਮਤਲਬ ਮਸੂਰੀ ਇੱਟਾਂ ਲਾਈਆਂ ਨੇ, ਥੱਲੇ ਪਰ ਗਾਰਾ ਚਿਣਿਆ ਹੋਇਆ। ਦੇਖੋ ਗਾਰਾ ਸੀਗਾ ਜੀ ਜਿਹੜਾ ਤੁਸੀਂ ਸਾਰੇ ਵੇਖ ਰਹੇ ਹੋ। ਅੰਗਰੇਜ਼ਾਂ ਦਾ ਦਿਮਾਗ ਬਹੁਤ ਜ਼ਿਆਦਾ ਕੰਮ ਕਰਦਾ ਸੀ। ਜੋ ਵੀ ਆਪਣੇ ਇੰਡੀਆ ਦੇ ਵਿੱਚ ਚੀਜ਼ਾਂ ਬਣਾਈਆਂ ਨੇ ਅੰਗਰੇਜ਼ਾਂ ਨੇ, ਅੱਜ ਵੀ ਉਸੇ ਤਰ੍ਹਾਂ ਮੌਜੂਦ ਨੇ। ਆ ਉਸ ਵੇਲੇ ਜਿਹੜੀ ਲੱਕੜ ਲੱਗੀ ਹੋਈ ਹੈ, ਚਗਾਠਾਂ ਕਹਿ ਦਈਏ ਆਪਾਂ, ਹੈ ਨਾ, ਕਿਤੋਂ ਕਿਤੋਂ ਭੁਰ ਜ਼ਰੂਰ ਗਈ, ਪਰ ਅੱਜ ਵੀ ਉਸੇ ਤਰ੍ਹਾਂ ਜਿਹੜੀ ਆਪਾਂ ਕਹਿ ਦਈਏ ਕਾਇਮ ਖੜੀ ਹੈ। ਤੇ ਆਹ ਗਾਡਰ ਨੇ ਤੇ ਇਧਰਲੇ ਪਾਸੇ ਬਨੇਰੇ ਜਿਹੜੇ ਤੁਸੀਂ ਦੇਖ ਲਓ ਉੱਪਰੋਂ ਬੰਨੇ ਹੋਏ ਨੇ ਤੇ ਥੱਲੋਂ ਜਿਹੜੇ ਮਤਲਬ ਮਿੱਟੀ ਲਿਪੀ ਹੋਈ ਹੈ। ਤੇ ਆਜੋ ਬਾਥਰੂਮ ਦਿਖਾਣਾ ਜਿਹੜਾ ਉਸ ਵੇਲੇ ਅੰਗਰੇਜ਼ਾਂ ਦਾ ਬਾਥਰੂਮ ਹੁੰਦਾ ਸੀ। ਆਹ ਦੇਖੋ ਪੂਰਾ ਖੁੱਲਾ ਡੁੱਲਾ, ਇੱਕ ਕੰਮ ਬਾਹਰ ਨੂੰ ਜਾਂਦਾ ਸੀਗਾ ਰਸਤਾ ਤੇ ਇੱਕ ਜਿਹੜਾ ਅੰਦਰ ਨੂੰ ਆਉਂਦਾ ਹੈ ਨਾ। ਤੇ ਆਹ ਦੇਖੋ ਤੁਸੀਂ ਬਿਲਕੁਲ ਜਿਹੜੀ ਛੱਤ ਵਧੀਆ ਉਸੇ ਤਰ੍ਹਾਂ ਪਈ ਹੈ ਤੇ ਇੱਧਰ ਜਿਹੜੀ ਟਾਇਲ ਕਹਿ ਦਈਏ ਹੈ ਨਾ, ਉਸ ਵੇਲੇ ਜਿਹੜੀਆਂ ਇਸ ਤਰ੍ਹਾਂ ਦੀਆਂ ਟਾਈਲਾਂ ਲੱਗਦੀਆਂ ਹੁੰਦੀਆਂ ਸੀਗੀਆਂ। ਟੂਟੀਆਂ ਦੀ ਫਿਟਿੰਗ ਦੇਖ ਲਓ ਵੀ ਅੱਜ ਵੀ ਉਸੇ ਤਰ੍ਹਾਂ ਜਿਹੜੀ ਪਈ ਆ। ਦੇਖੋ ਇੱਥੇ ਬੋਰਡ ਹੁੰਦਾ ਸੀਗਾ, ਆਹ ਟੂਟੀਆਂ ਨੇ ਤੇ ਇੱਧਰਲੇ ਪਾਸੇ ਆਹ ਟਾਈਲਾਂ ਦੇਖੋ, ਸਾਰੇ ਪਾਸੇ ਜਿਹੜੀਆਂ ਟਾਈਲਾਂ ਲੱਗੀਆਂ ਨੇ ਅੱਜ ਵੀ ਉਸੇ ਤਰ੍ਹਾਂ ਜਿਹੜੀਆਂ ਚਮਕ ਰਹੀਆਂ ਨੇ। ਇਹ ਟੂਟੀਆਂ ਦੀ ਫਿਟਿੰਗ ਹੁੰਦੀ ਸੀ ਨਾ ਉਸ ਵੇਲੇ। ਤਾਂ ਦੋਸਤੋ ਤਕਰੀਬਨ 150 200 ਸਾਲ ਪੁਰਾਣੀ ਇਹ ਹਵੇਲੀ ਬਣੀ ਹੋਈ ਹੈ, ਖੰਡਰ ਬਣ ਗਈ, ਡਿੱਗ ਜ਼ਰੂਰ ਗਈ, ਪਰ ਅੱਜ ਵੀ ਜਿਹੜਾ ਉਹਨਾਂ ਦਾ ਸਮਾਨ ਪਾਇਆ ਸੀ ਅੰਗਰੇਜ਼ਾਂ ਨੇ ਉਸੇ ਤਰ੍ਹਾਂ ਪਿਆ ਸੀ। ਆ ਦੇਖੋ ਆਹ ਬੈਠਣ ਵਾਲੀ ਟਾਇਲਟ ਸੀਗੀ। ਤਾਂ ਇਸ ਤਰੀਕੇ ਨਾਲ ਜਿਹੜਾ ਉਹਨਾਂ ਨੇ ਮਤਲਬ ਡਿਜ਼ਾਈਨ ਕਰਦੇ ਸੀ ਤੇ ਵਧੀਆ ਮਟੀਰੀਅਲ ਪਾਉਂਦੇ ਸੀਗੇ ਤਾਂ ਜੋ ਵੀ ਮਤਲਬ ਕਾਫੀ ਟਾਈਮ ਹੈ ਨਾ ਕੱਟ ਸਕੇ। ਤਾਂ ਇੱਧਰ ਆਹ ਦੇਖੋ ਤੁਸੀਂ ਕਿ ਵੀ ਜਿਹੜਾ ਵੱਡਾ ਹਾਲ ਹੁੰਦਾ ਸੀਗਾ ਉਸ ਵੇਲੇ, ਤਾਂ ਇਹ ਵੀ ਜਿਹੜਾ ਡਿੱਗ ਗਿਆ ਹੈ ਨਾ, ਗਾਡਰ ਜਿਹੜਾ ਸਮਾਨ ਹੈ ਅੱਜ ਵੀ ਉਸੇ ਤਰ੍ਹਾਂ ਜਿਹੜਾ ਮੌਜੂਦ ਪਿਆ ਹੈਗਾ। ਤਾਂ ਗੱਲ ਕਰੀਏ ਦੋਸਤੋ ਸ਼ਹੀਦ udham singh ਦੀ, ਪਿੰਡ ਵਾਲੇ ਕਹਿੰਦੇ ਆ ਹੈ ਨਾ, ਪਰ ਮੂਹਰੇ ਕੋਈ ਬੋਲਦਾ ਤਾਂ ਹੈ ਨਹੀਂਗਾ। ਕਹਿੰਦੇ ਇਸ ਕੋਠੀ ਵਿੱਚ ਜਿਹੜਾ ਸ਼ਹੀਦ udham singh ਦਾ ਜਨਮ ਹੋਇਆ ਸੀ। ਆਪਾਂ ਪੜ੍ਹਦੇ ਹਾਂ ਵੀ ਹੈ ਨਾ ਵੀ ਸ਼ਹੀਦ udham singh ਦਾ ਜਨਮ ਜਿਹੜਾ ਸੁਨਾਮ ਹੋਇਆ ਸੀ ਤੇ ਉਦੋਂ ਬਾਅਦ ਰੇਲਵੇ ਤੇ ਉਹਨਾਂ ਦੇ ਪਿਤਾ ਜਿਹੜੇ ਜੌਬ ਕਰਦੇ ਸੀ। ਪਰ ਇੱਥੋਂ ਦੇ ਪਿੰਡ ਦੇ ਲੋਕਾਂ ਦਾ ਕਹਿਣਾ ਹੈਗਾ ਵੀ ਜਿਹੜਾ ਸ਼ਹੀਦ udham singh ਉਹ ਸਾਡੇ ਪਿੰਡ ਦਾ ਸੀ। ਆਹ ਲੱਕੜੀ ਦੀਆਂ ਚਗਾਠਾਂ ਦੇਖ ਲਓ ਜੋ ਤੁਸੀਂ ਹੁਣੇ ਵੇਖੀਆਂ ਨੇ ਤੇ ਬਹੁਤ ਜ਼ਿਆਦਾ ਮਜ਼ਬੂਤ ਨੇ। ਇੱਧਰ ਆਹ ਜਿਹੜਾ ਥੱਲੇ ਦੇਖੋ ਗਾਰਾ ਲੱਗਿਆ ਹੋਇਆ ਹੈਗਾ ਤੇ ਕੰਧਾਂ ਦੇ ਥੱਲੇ ਆਪਾਂ ਕਹਿੰਦੇ ਵੀ ਗਾਰਾ ਲੱਗਿਆ ਹੋਇਆ ਤੇ ਉੱਪਰ ਜਿਹੜੀ ਆ ਮਸੂਰੀ ਇੱਟਾਂ ਦੀ ਚਿਣਾਈ ਕੀਤੀ ਹੋਈ ਹੈਗੀ। ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਹੈ ਨਾ, ਜੇ ਵਧੀਆ ਲੱਗੀ ਤਾਂ। ਆਹ ਜਿਹੜੀ ਤੁਸੀਂ ਸਾਰੀ ਜਗ੍ਹਾ ਵੇਖ ਰਹੇ ਹੋ ਸੁੰਨੀ ਪਈ ਹੈਗੀ।
ਬਹੁਤ ਸਾਰੀਆਂ ਪੁਰਾਣੀਆਂ ਇਮਾਰਤਾਂ ਤੁਹਾਨੂੰ ਇਸ ਥਾਂ ਤੇ ਵੇਖਣ ਨੂੰ ਮਿਲ ਜਾਣਗੀਆਂ। ਆਹ ਦੇਖੋ ਤੁਸੀਂ, ਬਹੁਤ ਕਾਫੀ ਖੁੱਲੀ ਜਗ੍ਹਾ ਜਿੱਥੇ ਇਹ ਕੋਠੀ ਬਣੀ ਹੋਈ ਹੈ ਤੇ ਹੋਰ ਵੀ ਜਿਹੜੇ ਅੰਗਰੇਜ਼ਾਂ ਦੇ ਕਮਰੇ ਨੇ ਜਿੱਥੇ ਉਹਨਾਂ ਦਾ ਵਪਾਰ ਹੁੰਦਾ ਸੀ, ਹੈ ਨਾ, ਤੇ ਜਿੱਥੇ ਉਹ ਸਾਹਮਣੇ ਕਮਰੇ ਬਣੇ ਹੋਏ ਨੇ ਜਿੱਥੇ ਉਹਨਾਂ ਦਾ ਵਪਾਰ ਹੁੰਦਾ ਸੀਗਾ। ਤੇ ਆਹ ਜਿਹੜੀ ਕੋਠੀ ਦੇ ਵਿੱਚ ਉਹਨਾਂ ਦੀ ਰਿਹਾਇਸ਼ ਸੀਗੀ, ਇੱਥੇ ਉਹ ਰਹਿੰਦੇ ਹੁੰਦੇ ਸੀਗੇ। ਤੇ ਖਿੜਕੀਆਂ, ਦਰਵਾਜ਼ੇ ਆ ਜਿਹੜੀਆਂ ਪੌੜੀਆਂ ਚੜ੍ਹਦੇ ਸੀ, ਦੇਖ ਲਓ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।